ਇੱਕ ਪਾਸੇ ਪੰਜਾਬ ਵਿੱਚ ਝੋਨੇ ਦੀ ਫਸਲ ਪੂਰੀ ਤਰ੍ਹਾਂ ਤਿਆਰ ਹੈ ਅਤੇ ਕਈ ਜ਼ਿਲ੍ਹਿਆਂ ਵਿੱਚ ਝੋਨੇ ਦੀ ਫਸਲ ਦੀ ਕਟਾਈ ਵੀ ਸ਼ੁਰੂ ਹੋ ਗਈ ਹੈ। ਉੱਥੇ ਹੀ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਪਰਾਲੀ ਸਾੜਨ ਦੇ ਕਈ ਮਾਮਲੇ ਸਾਹਮਣੇ ਆਉਣ ਦੇ ਬਾਅਦ ਪੰਜਾਬ ਸਰਕਾਰ ਨੇ ਸਖਤ ਹਦਾਇਤਾਂ ਜਾਰੀ ਕੀਤੀਆਂ ਹਨ ਅਤੇ ਕਿਸਾਨ ਨੂੰ ਅਪੀਲ ਕੀਤੀ ਹੈ ਕਿ ਉਹ ਪਰਾਲੀ ਨੂੰ ਨਾ ਸਾੜਨ। ਜ਼ਿਲ੍ਹਾ ਪਠਾਨਕੋਟ ਦੇ ਕਿਸਾਨਾਂ ਨੇ ਅਜੇ ਤੱਕ ਝੋਨੇ ਦੀ ਫਸਲ ਦੀ ਕਟਾਈ ਸ਼ੁਰੂ ਨਹੀਂ ਕੀਤੀ ਹੈ, ਕਿਉਂਕਿ ਵੱਖ-ਵੱਖ ਜ਼ਿਲ੍ਹਿਆਂ ਵਿੱਚ ਝੋਨੇ ਦੀ ਬਿਜਾਈ ਅਤੇ ਕਟਾਈ ਵਿੱਚ ਬਹੁਤ ਅੰਤਰ ਹੈ। ਪਠਾਨਕੋਟ ਜਿੱਥੇ ਝੋਨੇ ਦੀ ਫਸਲ ਉਗਾਈ ਜਾਂਦੀ ਹੈ ਅਤੇ ਬਾਕੀ ਜ਼ਿਲ੍ਹਿਆਂ ਨਾਲੋਂ 20 ਤੋਂ 25 ਦਿਨ ਲੇਟ ਸ਼ੁਰੂ ਹੁੰਦੀ ਹੈ। ਉੱਥੇ ਹੀ ਜਦੋਂ ਕਿਸਾਨਾਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਹੈ ਕਿ ਇੱਕ ਪਾਸੇ ਕਿਸਾਨਾਂ ਨੂੰ ਬੋਣਾ ਵਾਇਰਸ ਕਾਰਨ ਬਹੁਤ ਨੁਕਸਾਨ ਹੋਇਆ, ਦੂਜੇ ਪਾਸੇ ਪੀਲੀ ਭੁੰਗੀ ਨਾਮਕ ਬਿਮਾਰੀ ਨੇ ਵੀ ਝੋਨੇ ਦੀ ਫਸਲ ਨੂੰ ਬਹੁਤ ਨੁਕਸਾਨ ਪਹੁੰਚਾਇਆ ਹੈ। ਤੀਜਾ ਸਭ ਤੋਂ ਵੱਡਾ ਨੁਕਸਾਨ ਜੋ ਹਾਲ ਹੀ ਵਿੱਚ ਹੋਇਆ, ਉਹ ਵੀ ਇਹ ਹੈ, ਜਿਸ ਕਾਰਨ ਬਹੁਤ ਸਾਰੇ ਕਿਸਾਨਾਂ ਦੀ ਝੋਨੇ ਦੀ ਫਸਲ ਕਾਲੀ ਹੁੰਦੀ ਦਿਖਾਈ ਦੇ ਰਹੀ ਹੈ। ਕਿਸਾਨਾਂ ਨੇ ਮੰਗ ਕੀਤੀ ਹੈ ਕਿ ਜਿਨ੍ਹਾਂ ਕਿਸਾਨਾਂ ਦੀਆਂ ਫਸਲਾਂ ਇਹਨਾਂ ਬਾਰਿਸ਼ਾਂ ਜਾਂ ਬੋਣਾ ਵਾਇਰਸ ਜਾਂ ਪੀਲੀ ਭੁੰਗੀ ਕਾਰਨ ਨੁਕਸਾਨੀਆਂ ਗਈਆਂ ਹਨ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਸਰਕਾਰ ਨੂੰ ਕਿਸਾਨਾਂ ਨੂੰ ਢੁਕਵਾਂ ਮੁਆਵਜ਼ਾ ਦੇਣਾ ਚਾਹੀਦਾ ਹੈ ਤਾਂ ਜੋ ਉਹ ਆਪਣੇ ਪੈਰਾਂ ਤੇ ਵਾਪਸ ਆ ਸਕਣ। ਇਸ ਦੌਰਾਨ ਖੇਤੀਬਾੜੀ ਵਿਭਾਗ ਦੇ ਸੀਨੀਅਰ ਅਧਿਕਾਰੀਆਂ ਨੇ ਕਿਹਾ ਹੈ ਕਿ ਪਠਾਨਕੋਟ ਜ਼ਿਲ੍ਹੇ ਵਿੱਚ ਅਜੇ ਤੱਕ ਝੋਨੇ ਦੀ ਫਸਲ ਦੀ ਕਟਾਈ ਨਹੀਂ ਹੋਈ ਹੈ, ਜਿਸ ਕਾਰਨ ਪਰਾਲੀ ਸਾੜਨ ਦੀ ਕੋਈ ਘਟਨਾ ਸਾਹਮਣੇ ਨਹੀਂ ਆਈ ਹੈ।
ਸਾਡੀ 20 ਕਿੱਲੇ ਜ਼ਮੀਨ ਹੈ ਜਿਹੜੀ, ਉਹ ਸਾਰੀ ਬੇਕਾਰ ਹੋ ਗਈ ਹੈ, ਠੀਕ ਹੈ। ਜਿੰਨਾ ਧਾਨ ਜਿਤਨਾ ਵੀ ਹੈ, ਸਾਰਾ ਬੇਕਾਰ ਹੋ ਗਿਆ ਹੈ। ਮਾੜਾ ਮੋਟਾ ਹੈਗਾ ਹੈ।
ਜਿਹੜਾ ਨੁਕਸਾਨ
ਬਾਰਿਸ਼ ਦੀ ਕਾਰਨ ਨਾਲ ਹੋਇਆ, ਜੋ ਵੀ ਹੋਇਆ। ਬਾਰਿਸ਼ ਥੋੜੀ ਥੋੜੀ ਹੋਈ ਹੈ, ਬਹੁਤ ਬਾਰਿਸ਼ ਹੋਈ ਹੈ। ਇੱਕ ਵਾਇਰਸ ਹੋਇਆ, ਬੋਨਾ ਵਾਇਰਸ ਹੋਇਆ ਜਿਹੜਾ, ਉਹਦੇ ਨਾਲ ਤੇ ਫਸਲਾਂ ਤੇ ਬਹੁਤ ਹੀ ਬੁਰਾ ਹਾਲ ਹੋਇਆ। ਅਭੀ ਅੱਧੀ ਰਹਿ ਗਈ, ਮਾੜੀ ਮੋਟੀ ਰਹਿ ਗਈ ਹੈ, ਬਾਕੀ ਤੇ ਖਤਮ ਹੋ ਗਿਆ ਸਭ। ਰੱਖੀ ਹੈ ਅਸੀਂ, ਜਿਤਨੀ ਪਰਾਲੀ ਐਵੇਂ ਇਕੱਠੀ ਕਰ ਲੈਂਦੇ ਹਾਂ, ਉਹੀ ਆਪਣੇ ਡੰਗਰਾਂ ਕੋਲ ਡਾਲ ਦਿੰਦੇ। ਔਰ ਕਰਨੇ ਵੀ ਜੋ ਸਾਡਾ ਮੁਆਵਜ਼ਾ ਬਣਦਾ ਹੈ, ਸਾਨੂੰ ਦਿੱਤਾ ਜਾਵੇ। ਅਸੀਂ ਸਰਕਾਰ ਕੋਲੋਂ ਇਹੀ ਮੰਗਣਾ।
ਇੱਥੇ ਤੇ ਇੱਕ ਤੇ ਬੋਣਾ ਝੋਨਾ ਪੈ ਗਿਆ, ਜ਼ਿਆਦਾ ਲੱਗ ਗਿਆ, ਉਹਨੂੰ ਦਾਣਾ ਨਹੀਂ ਲੱਗਦਾ, ਤੇ ਦੂਸਰਾ ਜਿਹੜਾ ਹੈ ਕਿ ਇਹਨੂੰ ਪੀਲੀ ਭੁੰਗੀ ਪੈ ਗਈ ਬਾਰਿਸ਼ ਦੀ ਵਜ੍ਹਾ ਨਾਲ। ਅਸੀਂ ਤੇ ਪਰਾਲੀ ਨੂੰ ਜਿਹੜਾ ਕਿ ਡੰਗਰਾਂ ਵਾਸਤੇ ਯੂਜ਼ ਕਰਦੇ ਆ, ਥੋੜੀ ਬਹੁਤੀ ਹੁੰਦੀ ਆ, ਵੇਚ ਲੈਂਦੇ। ਕਿਸਾਨਾਂ ਨੂੰ ਵੀ ਅਪੀਲ ਕਰਦਾ ਹੈ ਕਿ ਇਹਨੂੰ ਸਾੜੋ ਨਾ, ਵੇਚ ਕੇ ਪ੍ਰੋਫਿਟ ਕਮਾਓ ਬਸ।